ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ? ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅੱਜ ਸਾਡੇ ਬੁਟੀਕ ਖੁੱਲ੍ਹੀ ਆ ਨਵੀਂ ਨਵੀਂ, ਤੇ ਇੱਧਰ ਸਿਲਾਈ ਦਾ ਕੰਮ ਚੱਲ ਰਿਹਾ ਹੁਣ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਬੁਟੀਕ ਖੁੱਲ੍ਹੀ ਆ। ਨੂੰਹ ਰਾਣੀ ਨੇ ਬੀਬੀ ਦਾ ਕਮੀਜ਼ ਸੀਤਾ ਸੀਗਾ ਤੇ ਮੈਂ ਕਿਹਾ ਚੱਲ ਲਿਆਓ, ਮੈਂ ਤਰਪਾਈ ਕਰਦਾਂ। ਨਾਲੇ ਸਾਰੇ ਵੀਡੀਓ 'ਚ ਕਹਿੰਦੇ ਆ, ਆਂਟੀ ਕੰਮ ਨਹੀਂ ਕਰਦੀ, ਘਰ ਵੀ ਨਹੀਂ ਕੰਮ ਕਰਦੀ, ਵੀਡੀਓ 'ਚ ਵੀ ਨਹੀਂ ਕੰਮ ਕਰਦੀ, ਹੈ ਨਾ। ਮੈਂ ਕਿਹਾ ਅੱਜ ਮੈਂ ਸਾਰਿਆਂ ਨੂੰ ਕੰਮ ਕਰਕੇ ਵਿਖਾਲਦਾਂ ਵੀ ਕੰਮ ਮੈਨੂੰ ਕਰਨਾ ਆਉਂਦਾ ਵਾ।
ਆਉਂਦਾ, ਮੈਂ ਜਾਣ ਕੇ ਨਹੀਂ ਕਰਦੀ।
ਸਹੀ ਗੱਲ ਆ ਵੀ ਜਾਣ ਕੇ ਨਹੀਂ ਕਰਨ ਵਾਲੀ ਗੱਲ ਕਿ।
ਆਹੋ, ਜਦੋਂ ਮੇਰਾ ਜੀ ਕਰੇ ਮੈਂ ਉਦੋਂ ਕਰਦੀ ਆਂ, ਨਹੀਂ ਤੇ ਮੈਂ ਭਾਵੇਂ ਸਾਰਾ ਦਿਨ ਲੰਮੀ ਪਈ ਰਹਾਂ, ਫਿਰ ਨਹੀਂ ਮੈਂ
ਆ ਵੀ ਨਹੀਂ ਜੀ ਕਰਨਾ ਤੇ ਨਹੀਂ ਕਰਨਾ ਕਿ ਹੁਣ ਆਹ ਠੰਡਾ ਸੀਗਾ ਅੱਜ ਮਾਸਾ ਕੁ ਤੇ ਮੈਂ ਕਿਹਾ ਚਲੋ ਲਿਆਓ, ਮੈਂ ਤੁਹਾਨੂੰ ਤਰਪਾਈ ਕਰਦਾਂ ਕਮੀਜ਼ ਨੂੰ ਬੀਬੀ ਦੇ ਨੂੰ।
ਅੱਜ ਪਹਿਲੀ ਵਾਰ ਡਈ ਆ ਤਰਪਾਈ ਕਰਨ।
ਇਹ ਗੱਲ ਝੂਠੀ ਆ, ਪਹਿਲੀ ਵਾਰ ਦੀ ਗੱਲ ਨਹੀਂ ਹੈਗੀ।
ਤੇ ਮੈਂ ਤੇ ਪਹਿਲੀ ਵਾਰ ਹੀ ਵੇਖਣ ਡਿਆ।
ਤੁਸੀਂ ਪਹਿਲੀ ਵਾਰ ਵੇਖਿਆ ਵਾ, ਪਰ ਮੈਂ ਤਰਪਾਈਆਂ ਮੈਨੂੰ ਆਉਂਦੀ ਆ।
ਨਹੀਂ, ਨਹੀਂ, ਇਹਨਾਂ ਨੂੰ ਇਹ ਪੁੱਛੋ ਵੀ ਜਦੋਂ ਦਾ ਮੇਰਾ ਵਿਆਹ ਹੋਇਆ ਵਾ, ਇਹਨੂੰ ਮੈਂ ਅੱਜ ਵੇਖਣ ਡਿਆ ਤਰਪਾਈ ਕਰਦੀ ਨੂੰ।
ਤੇ ਫਿਰ ਉਦੋਂ ਲਿਆਉਣੀ ਸੀ ਬੁਟੀਕ ਵਾਲੀ ਲੱਭ ਕੇ ਵੀ ਮੈਂ ਸਿਲਾਈ ਵਾਲੀ ਕੁੜੀ ਨਾਲ ਹੀ ਵਿਆਹ ਕਰਾਉਣਾ ਵਾ, ਤੇ ਉਦੋਂ ਮੈਨੂੰ ਤੁਸੀਂ ਪੁੱਛ ਲੈਣਾ ਸੀ ਨਾ।
ਉਦੋਂ ਸਿਲਾਈਆਂ ਸਲੂਈਆਂ ਦਾ ਕੰਮ ਕਿੱਥੇ ਸੀ? ਉਦੋਂ ਇਹ ਸੀ ਵੀ ਚਾਦਰਾਂ ਕੱਢ ਦਿੰਦੇ ਸੀ ਲੋਕੀ। ਇਹ ਗੱਲ ਹੈਗੀ ਵੀ ਚਾਦਰਾਂ ਇਹਨੇ ਬਹੁਤ ਕੱਢੀਆਂ।
ਚਾਦਰਾਂ ਕੱਢੀਆਂ, ਪੱਖੀਆਂ ਉਣੀਆਂ, ਦਰੀਆਂ ਉਣੀਆਂ। ਹੋਰ ਬੀਬੀ ਕਿਹੜਾ ਕਿਹੜਾ ਕੰਮ ਕੀਤਾ?
ਬਹੁਤ ਕੰਮ ਕੀਤਾ।
ਦਰੀਆਂ, ਦਰੀਆਂ ਵੀ ਉਣੀਆਂ।
ਬਹੁਤ ਜ਼ਿਆਦਾ ਕੰਮ ਕਰਦੀ। ਹੁਣ ਇਹ ਵਾ ਵੀ ਨੂੰਹਾਂ ਧੀਆਂ ਆਈਆਂ ਵਾ, ਸ਼ੁਕਰ ਆ, ਆਪੇ ਕੰਮ ਕਰਦੀਆਂ, ਅਸੀਂ ਕਾਹਦਾ ਕੰਮ ਕਰਨੇ ਆ।
ਚੱਲ ਬੀਬੀ ਗਵਾਹ, ਚੱਲ ਬੀਬੀ ਤੂੰ ਦੱਸ ਦੇ, ਕੰਮ ਮੈਂ ਨਹੀਂ ਕਰਦੀ ਰਹੀ ਸ਼ੁਰੂ ਤੋਂ?
ਬਹੁਤ ਕੰਮ ਕੀਤਾ, ਬਹੁਤ, ਜਿਉਂ ਆਈ ਕਿਤੇ ਇੰਨਾ ਕੰਮ ਕਰਦੀ ਰਹੀ ਆ।
ਆਹਾ।
ਬੀਬੀ ਨੂੰ ਤੇ ਆਖਿਆ ਜੀ, ਬੀਬੀ ਤੂੰ ਵੀ ਆਹ ਕਰ ਲਾ। ਨਾ, ਕੋਈ ਮਤਲਬ ਨਹੀਂ।
ਸੁਣ ਲਓ ਹੁਣ ਸਾਰੇ ਜਾਣੇ, ਹਨਾ।
ਆਹੋ, ਚਲੋ।
ਅਸੀਂ ਕਿਹੜਾ ਬੀਬੀ ਨੂੰ ਸਿਖਾ ਲਿਆ, ਬੀਬੀ ਉੱਥੋਂ ਉੱਠ ਕੇ ਗੱਲ ਸੁਣਨ ਵਾਸਤੇ ਆਈ।
ਤੇਰੀ ਸ਼ੋਭਾ ਕਰਨੀ ਆ, ਮੇਰੀ ਫੇਰ ਨਹੀਂ ਕਰਨੀ।
ਨਹੀਂ, ਮੇਰਾ ਪੁੱਤ ਵੀ ਬਹੁਤ ਬੀਬਾ, ਬਹੁਤ ਬੀਬਾ, ਬਹੁਤ।
ਤੇ ਕੁਲਜੀਤ ਸਾਡੀ ਨੇ ਸੂਟ ਕੱਟ ਲਿਆ, ਕੁਲਜੀਤ ਹੁਣ ਆਹ ਖੜੀ ਆ। ਸਤਿ ਸ੍ਰੀ ਅਕਾਲ ਬੁਲਾ ਦੇ ਤੇ ਇਹ ਹੁਣ ਆਖਣ ਡਈ ਆ ਵੀ ਮੈਂ ਸੂਟ ਸੀਨੀ ਆ, ਤੇ ਸਾਰਿਆਂ ਨੇ ਆਪੋ ਆਪਣੇ ਕੰਮ ਫੜ ਲਏ ਆ।
ਸਾਰਿਆਂ ਨੂੰ।
ਇਹਨੇ ਹੁਣ ਤਰਪਾਈ ਦਾ ਸ਼ੁਰੂ ਕਰ ਲਿਆ।
ਕੁਲਜੀਤ ਨੇ ਇੱਕ ਕਮੀਜ਼ ਦੇ ਦਿੱਤਾ ਮੈਨੂੰ ਸੀ ਕੇ, ਦੂਜਾ ਗਾੜੀ ਸੀ ਕੇ ਹੋਰ ਤਿਆਰ ਕਰ ਦਿੱਤਾ ਵਾ।
ਹਾਂ। ਬਾਕੀ ਇਹ ਆ ਵੀ ਪੁੱਤ, ਇਹਨਾਂ ਨੂੰ ਨਾ ਕਮੀਜ਼ ਸੀ ਸੀ ਕੇ ਫੜਾਈ ਜਾਓ, ਇਹ 1 ਮਿੰਟ ਨਾ ਵੇਹਲ ਮਿਲੇ ਦਾ, ਨਾਲੇ ਪਤਾ ਲੱਗ ਜੂ ਕੰਮ ਕਰਦੀ ਆ ਕਿ ਨਹੀਂ ਕੀਤਾ।
ਤੇ ਲੈਂਜ 20,000 ਤੋਂ ਸ਼ੁਰੂ ਹੀ ਹੁੰਦਾ ਅੱਖਾਂ ਦਾ।
ਸਭ
ਕੋਈ ਨਹੀਂ, ਲੈਂਜ ਦੀ ਕੋਈ ਗੱਲ ਨਹੀਂ।
ਬੀਬੀ ਆਂਹਦੀ ਉਹ ਪੈ ਜਾਊਗਾ।
ਤੂੰ ਕੰਮ ਕਰੀ ਜਾ।
ਤੂੰ ਕੰਮ ਕਰੀ ਜਾ, ਲੈਂਜ ਪਵਾ ਦਾਂਗੇ।
ਐਨਕਾਂ ਲੱਗੀਆਂ ਤੇ ਹੈਗੀਆਂ ਵਾ।
ਆਹ ਐਨਕਾਂ ਲੱਗੀਆਂ ਤੇ ਹੈਗੀਆਂ।
ਕਰਨਾ ਤਾਂ ਕਰਨਾ ਹੀ।
ਐਨਕਾਂ ਲੱਗੀਆਂ ਪਰ ਦਿਖਦਾ ਨਾ ਇੰਨੀ, ਮੈਂ ਹੁਣ ਇੱਕ ਕਮੀਜ਼ ਨੂੰ ਤਰਪਾਈ ਕਰਨੀ, ਕਿੰਨੀ ਮੇਰੀ ਨਿਗਾਹ ਲੱਗ ਜਾਣੀ ਇਹਦੇ ਉੱਤੇ।
ਚੱਲ ਅੱਛਾ,
ਕਿੰਨੇ ਖਰਚ ਹੋ ਤੇਰੀ ਨਿਗਾਹ?
ਐਨਕ ਦੇ ਨਾਲ ਨਹੀਂ ਨਿਗਾਹ ਲੱਗਦੀ ਹੁੰਦੀ।
ਹੈਂ?
ਐਨਕ ਦੇ ਨਾਲ ਨਹੀਂ ਨਿਗਾਹ ਲੱਗਦੀ।
ਐਨਕ ਨਾਲ ਨਹੀਂ ਲੱਗਦੀ ਨਿਗਾਹ?
ਨਾ, ਨਾ।
ਐਨਕ ਨਾਲ ਥੋੜਾ।
ਚੱਲ ਐਨਕਾਂ ਦੇ ਫਿਰ ਦੋ ਤਿੰਨ ਜੋੜੇ ਬਣਾ ਦਿਓ ਫਿਰ ਤੇ ਤਰਪਾਈਆਂ ਮੈਂ ਤੁਹਾਡੀਆਂ ਕਰੀ ਜਾਵਾਂ।
ਅੱਜ ਮੈਂ ਜਾਊਂਗਾ ਸ਼ਹਿਰ ਨੂੰ, ਉੱਥੇ ਭਾਈ ਖਲੋਤਾ ਹੋਣਾ ਕੋਈ ਐਨਕਾਂ ਵਾਲਾ, ਮੈਂ ਜਿੰਨੀਆਂ ਆਖੇਂ ਐਨਕਾਂ ਓਨੀਆਂ ਲੈ ਦੂੰ।
ਉਹ ਥੋੜਾ ਐਨਕਾਂ ਚੱਲਣੀਆਂ।
ਹੋਰ ਕਿਹੜੀਆਂ ਚੱਲਣੀਆਂ?
ਲੈ ਦੱਸ, ਨਿਗਾਹ ਚੈੱਕ ਕਰਾਉਣ ਦੀ ਪੈਂਦੀ ਆ, ਪੈਸੇ ਲੱਗਦੇ ਪਹਿਲਾਂ ਨਿਗਾਹ ਚੈੱਕ ਕਰਾਉਣ ਦੇ ਵੀ।
ਅੱਛਾ।
ਪਹਿਲਾਂ ਘਰੋਂ ਟਾਈਮ ਕੱਢਣਾ ਪੈਂਦਾ ਵਾ, ਫਿਰ ਡਾਕਟਰ ਨੂੰ ਫੀਸ ਦੇਣੀ ਜਾ ਕੇ, ਫਿਰ ਉਹਨੇ ਨਿਗਾਹ ਚੈੱਕ ਕਰਨੀ ਆ। ਹਾਂ। ਫਿਰ ਉਹਨੇ ਐਨਕਾਂ ਲਾਉਣੀਆਂ।
ਅੱਛਾ।
ਆਹੋ, ਏਡੀ ਛੇਤੀ ਕੰਮ ਨਹੀਂ ਹੁੰਦੇ ਐਨਕਾਂ ਵਾਲੇ।
ਨਹੀਂ, ਹੋ ਜਾਂਦਾ, ਹੋਣ ਨਾ ਕਿਉਂ ਨਹੀਂ?
ਆਹ, ਪਰ ਹੋ ਤੇ ਜਾਂਦਾ, ਚਲੋ ਹੁਣ ਮੈਂ
ਬਾਕੀ ਇਹ ਕਿ ਜ਼ਿੰਦਗੀ ਨਾਲੋਂ ਕੀ ਚੰਗਾ ਵਾ?
ਆਹੋ, ਇਹ ਤੇ ਗੱਲ ਇਹ ਤੇ ਗੱਲ ਸਹੀ।
ਜ਼ਿੰਦਗੀ ਇਹ ਸਭ ਕੁਛ ਹੀ ਆ। ਤੇ ਤੂੰ ਇਸ ਗੱਲ ਦਾ ਫਿਕਰ ਨਾ ਕਰ, ਤੈਨੂੰ ਐਨਕਾਂ ਜਿਹੜੀਆਂ ਤੈਨੂੰ ਨਵੀਆਂ ਲਵਾ ਦਾਂਗੇ।
ਚਲੋ ਠੀਕ।
ਤੇ ਹੋਰ ਵੀ ਜੇ ਕਿਸੇ ਕੋਲ ਸੂਟ ਹੈਗੇ ਆ ਨਾ, ਉਹ ਵੀ ਘੱਲਾ ਦਈਏ ਕਹਿ ਕੇ।
ਆਹੋ, ਘੱਲਾ ਦਿਓ।
ਮੰਗਾ ਦਈਏ।
ਨਹੀਂ, ਕੁਲਜੀਤ ਹੋਣੀ ਸੂਟ ਸੀ ਲੈਂਦੀਆਂ, ਮਨਦੀਪ ਸੀਂਦੀ, ਕੁਲਜੀਤ ਸੀਂਦੀ, ਜਿਨ੍ਹਾਂ ਜਿਨ੍ਹਾਂ ਨੇ ਸੂਟ ਸਵਾਉਣੇ, ਜੀ ਸਦਕੇ welcome, ਆਓ, ਸੂਟ ਸਵਾ ਕੇ ਲੈ ਕੇ ਜਾਓ।
ਹਾਂ, ਇਹ ਆ ਵੀ ਬਾਬੇ ਦੀ ਕਿਰਪਾ ਨਾਲ ਜਿਹੜੀਆਂ ਸਾਡੀਆਂ ਧੀਆਂ ਵਾ ਨਾ, ਇਹਨਾਂ ਨੂੰ ਤਿੰਨ ਚਾਰ ਮਸ਼ੀਨਾਂ ਲਿਆ ਕੇ ਦਿੱਤੀਆਂ ਵਾ।
ਆਹੋ।
ਸਲਾਈ ਵਾਲੀਆਂ ਵੱਖਰੀਆਂ ਤੇ ਦੂਜੀ ਕਢਾਈ ਵਾਲੀਆਂ ਵੱਖਰੀ, ਇੰਟਰਲੌਕ ਵਾਲੀ ਵੱਖਰੀ।
ਕਢਾਈ ਵਾਲੀ ਵੀ। ਇੰਟਰਲੌਕ ਵਾਲੀ।
ਮਤਲਬ ਕਿ ਚਾਰ ਚਾਰ ਮਸ਼ੀਨਾਂ ਵਾ ਤੇ ਕੁੜੀਆਂ ਸਾਡੀਆਂ ਕੰਮ ਕਰਦੀਆਂ ਵਾ ਸਲਾਈ ਕਢਾਈ ਦਾ ਵੀ ਸਾਰਾ ਹੀ। ਤੇ ਜੇ ਕਿਸੇ ਕੋਲ ਸੂਟ ਹੈਗੇ ਆ ਤੇ ਤੁਸੀਂ ਲੈ ਆਓ। ਅਸੀਂ ਬਾਕੀ ਇਹ ਵੀ ਪਹਿਲਾਂ ਪਹਿਲਾਂ ਅਸੀਂ ਇੱਕ ਇੱਕ ਸੂਟ ਤੁਹਾਡਾ ਫ੍ਰੀ ਕਰਾਂਗੇ।
ਜੇ ਪਸੰਦ ਲੱਗੂਗਾ ਤੇ ਫੇਰ ਹੋਰ
ਜੇ ਪਸੰਦ ਲੱਗੂਗਾ ਤੇ ਸਾਡੇ ਕੋਲ ਸਵਾ ਲਿਓ ਤੇ ਸਾਡੇ ਕੋਲ ਇੰਟਰਲੌਕ ਕਰਵਾ ਲਿਓ। ਤੇ ਬਾਕੀ ਇਹਦੇ ਬੜੀ ਪੈਸੇ ਲੱਗਣੇ ਜੇ।
ਆਹੋ, ਉਹ ਤੇ ਹੈ ਹੀ ਆ। ਭਾ ਨਾ ਭਰਾ ਕਾਹਦਾ ਫਿਰ, ਇੱਕ ਵਾਰ ਚਲੋ ਹੋ ਗਿਆ ਕਿ।
ਆ ਨਹੀਂ ਨਹੀਂ, ਇੱਕ ਇੱਕ ਵਾਰ ਸਾਰਿਆਂ ਨੂੰ ਅਸੀਂ ਫ੍ਰੀ ਕਰਕੇ ਦੇਵਾਂਗੇ।
ਹਾਂ, ਇਹ ਤਾਂ ਗੱਲ ਹੈ।
ਤੇ ਇਹ ਆ ਵੀ ਜਿਹੜਾ ਕੋਈ ਆਊਗਾ, ਉਹਨੂੰ ਚਾਹ ਪਾਣੀ ਵੀ ਪਿਆਲਾਂਗੇ, ਪ੍ਰਸ਼ਾਦਾ ਪਾਣੀ ਵੀ ਛਕਾਵਾਂਗੇ ਤੇ ਗੱਲਾਂ ਬਾਤਾਂ ਵੀ ਮਾਰਾਂਗੇ, ਹੱਸਾਂ ਖੇਡਾਂਗੇ। ਉਧਰ ਆ ਗਿਆ ਸਾਡਾ ਗੁਰਨਵਾਜ। ਆ ਜਾਓ, ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ? 8 ਵੱਜਣ ਲੱਗੇ ਹੋਣੇ ਆ ਤੇ ਗੁਰਨਵਾਜ ਹੁਣ ਸੁੱਤਾ ਉੱਠਿਆ ਵਾ। ਗੁਰਨਵਾਜ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭੈਣੋ, ਆ ਜਾਓ, ਆ ਜਾਓ ਭੈਣੋ, ਆ ਜਾਓ।
ਇੱਧਰ ਮੂੰਹ ਕਰੋ, ਦੱਸੋ ਕਿੱਦਾਂ ਕਿੱਦਾਂ ਅੱਗੇ ਭੰਗੜਾ ਪਾਇਆ ਸੀ?
ਓ ਬੱਲੇ, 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 ਬੱਲੇ। ਉਹ ਜੇ ਸੁੱਤੇ, ਉਹ ਜੇ ਸੁੱਤੇ, ਸੁੱਤੇ, ਸੁੱਤੇ।
ਆ ਪੋਨੀ ਕੀਤੀ ਰਾਤ ਦੀ।
ਆ ਸਿਰ ਨਹਾਤਾ ਸੀ ਤੇ ਪੋਨੀ ਕੀਤੀ। ਉੱਠੋ, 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 ਉੱਠੋ। ਓ ਮੁੱਤੇ, ਮੁੱਤੇ, ਮੁੱਤੇ। ਇਹ ਆ ਗੁਰੂ ਦੀ ਦੇਣ, ਮੇਰੇ ਸਤਿਗੁਰ ਦੀ ਦੇਣ ਆ। ਸੱਚੇ ਪਾਤਸ਼ਾਹ ਸਾਰਿਆਂ ਨੂੰ ਦਵੀਂ ਇਹੋ ਜਿਹੇ ਹੀਰੇ। ਇਹਨਾਂ ਹੀਰਿਆਂ ਦੇ ਨਾਲ ਹੀ ਸਾਡੀਆਂ ਬਹਾਰਾਂ ਵਾ, ਅਸੀਂ ਉੱਡਦੇ ਫਿਰਦੇ ਆਂ। ਬਾਬੇ ਨੇ ਸਾਨੂੰ ਬਾਜ਼ੀਆਂ ਦਿੱਤੀਆਂ ਖੇਡਣ ਵਾਸਤੇ, ਖੇਡੋ। ਹੈਂ?
ਬਾਜੀ ਗਾੜੀ ਸੁੱਤੀ ਆ।
ਬਾਜੀ ਗਾੜੀ ਸੁੱਤੀ ਆ।
ਉੱਠੋ।
ਬਾਜੀ ਉੱਠੋ। ਉੱਠਦਾ ਨਹੀਂ ਗਾ। ਉਹ ਵੀ, ਉਹ ਵੀ ਵੀਡੀਓ, ਵੀਡੀਓ।
ਚੱਲ, ਸਤਿ ਸ਼੍ਰੀ ਅਕਾਲ
ਬੁਲਾ ਦੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾ ਦੋ।
ਬੁਲਾ ਦੇ।
ਹੈਂ?
ਚੱਲ ਅੱਖਾਂ ਮੀਟ ਕੇ ਬੁਲਾ ਦੇ ਏਦਾਂ ਹੀ।
ਅੱਖਾਂ ਮੀਟ ਕੇ ਸਤਿ ਸ਼੍ਰੀ ਅਕਾਲ ਬੁਲਾ ਦੋ। ਲੈ, ਲੈ। ਨਹੀਂ।
ਤੂੰ ਏਦਾਂ ਕਰ, ਇੱਕ ਕੰਮ ਕਰ ਤੇ ਇੱਕ ਕਰਕੇ ਤੇ ਛੱਡ ਦੇ, ਦੂਜਾ ਫੇਰ ਫੜ ਲੈ ਫਟਾਫਟ।
ਆਹੋ, ਇਹ ਤੇ ਗੱਲ ਹੈ ਈ।
ਤੇ ਕੁੜੀਓ, ਤੁਸੀਂ ਏਦਾਂ ਕਰੋ, ਪੁੱਤ, ਤੁਸੀਂ ਇਹਨਾਂ ਨੂੰ ਪਰੌਂਠੀਆਂ ਲਾਹ ਕੇ ਦਿਓ ਚਾਹ ਦੇ ਨਾਲ, ਨਾਲ ਅਚਾਰ ਗਲਗਲ ਦਾ, ਨਾਲ ਮਿਰਚ ਰੱਖ ਕੇ।
ਪਹਿਲਾਂ ਵਧੀਆ ਚਾਹ ਬਣਾ ਕੇ ਦਿਓ ਨਾ, ਰੋਟੀ ਰਾਟੀ ਦਾ ਤੇ ਬਾਅਦ ਚ
ਗੁੜ ਦੀ, ਗੁੜ ਦੀ ਅਦਰਕ ਪਾ ਕੇ, ਹਨਾ?
ਨਹੀਂ, ਅਦਰਕ ਤਾਂ ਹੁਣ ਗਰਮੀ ਬੜੀ ਆ।
ਨਹੀਂ, ਥੋੜ੍ਹਾ ਜਿਹਾ ਪਾ ਲਈਦਾ ਸਵਾਦ ਮੁਤਾਬਕ।
ਆਹੋ, ਚੱਲ ਮਾੜਾ ਜਿਹਾ ਪਾ ਕੇ ਵਧੀਆ ਚਾਹ ਬਣਾ ਦਿਓ।
ਹਾਂ।
ਫੇਰ ਤੁਹਾਨੂੰ ਜਿੰਨੀਆਂ ਆਖੋ ਓਨੀਆਂ ਤਰਪਾਈਆਂ ਕਰ ਕਰ ਦੇਈ ਜਾਊਂਗੀ।
ਬਾਕੀ ਇੱਕ ਮਿੰਟ ਹੋਰ, ਸੂਟ ਤੇ ਸੂਟ ਤੁਰਿਆ ਆਵੇ ਮੁੜ ਕੇ।
ਆਹੋ, ਮੈਂ ਵਾਧੂ ਕਰੀ ਜਾਊਂਗੀ।
ਹਾਂ।
ਤੇ ਉਧਰੋਂ ਫੋਨ ਆਇਆ ਨਾ ਮਨਪ੍ਰੀਤ ਹੋਣਾਂ ਦਾ ਵੀ ਵੀਡੀਓ ਬਣਾਉਣ ਆਓ।
ਆਹੋ, ਉਧਰ ਵੀਡੀਓ ਵੀ ਸੱਚ ਜਾਣਾ ਬਣਾਉਣ ਅੱਜ।
ਆਹੋ, ਤੇ ਫੇਰ ਮੈਂ ਓਨਾ ਚਿਰ ਛੇਤੀ ਛੇਤੀ ਕਰ ਲੈਨੀ ਆਂ ਨਾ।
ਹਾਂ, ਤੇ ਜੀ ਲੈ ਵੀਰ ਨੂੰ ਫੜ ਇਹਨੂੰ। ਚਲੋ, ਚਲੋ, ਮੂੰਹ ਹੱਥ ਧੋ, ਬੁਰਸ਼ੀ ਕਰੋ, ਬੁਰਸ਼ੀ।
ਜਾਓ, ਮੂੰਹ ਧੋ ਕੇ ਆਓ। ਨਹਾਈ ਕਰੋ।
ਫਿਰ ਹੈਂ? ਸੌਣਾ ਵਾ ਜੇ? ਲੈ, ਲੋਕਾਂ ਦਾ ਮੁੜ ਕੇ ਦੁਪਹਿਰ ਵੇਲਾ ਹੋ ਚੱਲਿਆ ਵਾ ਸੌਣ ਦਾ ਤੇ ਤੂੰ ਅਜੇ ਪਹਿਲਾਂ ਹੀ ਨਹੀਂ ਉੱਠਿਆ।
ਆਹੋ, ਉਹ ਆਪ ਆਖੀਦਾ ਸੁੱਤਾ ਰਵੇ, ਕੋਈ ਨਹੀਂ, ਸ਼ੈਤਾਨੀ ਬੜੀ ਕਰਦਾ ਵਾ।
ਹਾਂ।
ਚੱਲ ਹੁਣ ਘੜੀ ਸੁੱਤਾ ਵਾ ਤੇ ਪਿਆ ਰਵੇ, ਫੇਰ ਸਹੀ।
ਤੇ ਮੈਂ ਵੀ ਕਰਾਂ ਕੋਈ ਤੇਰੇ ਨਾਲ ਹੈਲਪ ਕਿ ਨਾ?
ਤੁਸੀਂ ਧਾਗਾ ਪਾ ਪਾ ਦੇਈ ਜਾਓ ਸੂਈ ਦੇ ਵਿੱਚ।
ਲਿਆ ਮੈਂ ਧਾਗਾ ਪਾ ਪਾ ਦਿੰਦਾ।
ਇੰਨਾ ਕੰਮ ਕਰ ਦੋ।
ਆਹ, ਪਰ ਮੈਨੂੰ ਦਿਖਣਾ ਨਹੀਂ ਗਾ।
ਕਿਉਂ?
ਨਾ।
ਆਹ ਤੁਸੀਂ ਲਾ ਲਓ ਐਨਕ ਇੱਕ ਲੱਤ ਵਾਲੀ।
ਇਹ ਮੈਨੂੰ ਇਹਦੇ ਨਾਲ ਤੇ ਦੀਂਹਦਾ ਹੀ ਕੱਖ ਨਹੀਂ।
ਕਿਉਂ?
ਇਹਦੇ ਨਾਲ ਦੀਂਹਦਾ ਹੀ ਕੱਖ ਨਹੀਂ।
ਤੁਹਾਡੀ ਦੂਰ ਦੀ ਨਿਗਾਹ ਘੱਟ ਵਾ, ਤੁਹਾਡੀ ਨੇੜੇ ਦੀ ਸਹੀ ਆ।
ਅੱਛਾ, ਅੱਛਾ।
ਇਹ ਨੇੜੇ ਵਾਲੀਆਂ ਐਨਕਾਂ ਵਾ।
ਠੀਕ ਆ।
ਹੁਣ ਤੁਸੀਂ ਧਾਗੇ ਪਾਉਣ ਤੇ ਕਿੰਨੇ ਪੈਸੇ ਖਰਚਾ ਦੇਣੇ ਆ ਦੂਰ ਦੀ ਐਨਕ ਲਵਾਉਣ ਵਾਸਤੇ। ਤੁਸੀਂ ਰਹਿਣ ਦਿਓ ਬਾਬਾ, ਮੈਂ ਆਪੇ ਧਾਗਾ ਪਾ ਲੂੰਗੀ। ਤੁਸੀਂ ਮਿਹਰਬਾਨੀ ਕਰੋ, ਆਪਣਾ ਹੀ ਕੰਮ ਕਰੋ ਜਿਹੜਾ ਕਰਨ ਵਾਲਾ।
ਲੈ, ਤੇਰਾ ਇਰਾਦਾ ਵਾ ਵੀ ਪੈਸੇ ਮੈਂ ਸਾਰੇ ਰੱਖੂੰਗੀ, ਵੀ ਮੈਂ ਹੀ ਕਰਨ ਡਈ ਤੇ ਮੈਂ ਹੀ ਦਊਂ। ਮੈਂ ਪਰ ਧਾਗੇ ਪਾਉਣ ਦੇ ਪੈਸੇ ਵੀ ਲੈਣੇ ਆ।
ਮੈਂ ਤਰਪਾਈ ਦੇ ਤੇ ਲੈਣੇ ਨਹੀਂ ਗੇ। ਹਾਂ। ਤੇ ਤੁਸੀਂ ਧਾਗਿਆਂ ਦੇ ਜਿੱਥੋਂ ਮਰਜ਼ੀ ਲੈ ਲਿਓ। ਬੀਬੀ ਦਾ ਕਮੀਜ਼ ਵਾ।
ਤੇ ਮੈਨੂੰ ਕੀ ਲੋੜ ਆ ਫਿਰ ਕੰਮ ਕਰਨ ਦੀ, ਮੈਂ ਉੱਠ ਕੇ ਆਪਣਾ ਕਰਦਾ ਫਿਰ।
ਆਹ, ਤੇ ਕਰੀ ਜਾਓ।
ਮੇਰਾ ਮਾਲ ਡੰਗਰ ਦਾ ਮੈਂ ਪੱਠਾ ਦੱਥਾ ਪਾਉਣਾ, ਲਿਆਉਣਾ ਆਪਣਾ।
ਲਿਆਓ, ਲਿਆਓ ਜਾ।
ਹਾਂ, ਤੇ ਮੈਂ ਤੁਹਾਡੇ ਨਾਲ ਸਾਰਾ ਕੰਮ ਕਰਾਉਂਦਾ ਵਾਂ ਤੇ ਤੁਸੀਂ ਮੇਰੇ ਨਾਲ ਇੱਕ ਵਾਰ ਨਹੀਂ ਆਖਿਆ ਵੀ ਲਿਆਓ ਅਸੀਂ ਪਾ ਦਿੰਦੇ ਪੱਠੇ ਤੇ ਜਾਂ ਪਾਣੀ ਢਾਹ ਦਿੰਦੇ ਆ। ਕਦੀ ਆਖਿਆ?
ਸਾਡੇ ਕੋਲ ਨਹੀਂ ਪੈਂਦੇ ਬਾਬਾ ਪੱਠੇ। ਸਾਡੇ ਕੋਲ ਤਾਂ ਮਸਾਂ ਇਹੋ ਕੰਮ ਹੁੰਦਾ ਆਪਣਾ ਹੀ ਘਰ ਦਾ।
ਨਹੀਂ, ਨਹੀਂ, ਦੁੱਧ ਪੀਣ ਨੂੰ ਆਂਹਦੀਆਂ ਵਾ, ਦਹੀਂ ਖਾਣ ਨੂੰ ਆਂਹਦੀ ਆ ਵੀ ਲੱਸੀ ਵੀ ਬਣੇ।
ਆਹੋ।
ਤੇ ਪੱਠੇ ਉਧਰ ਮਾਲ ਡੰਗਰ ਵੱਲ ਨਹੀਂ ਜਾਣਾ।
ਦੋ ਤੇ ਡੰਗਰ ਵਾ ਉੱਥੇ, ਕਿੰਨਾ ਕੁ ਕੰਮ ਆ।
ਤੇ ਜਿਹੜੇ ਮੇਰੇ ਬਾਹਰ ਅੰਦਰ ਦਾ ਫਿਰ ਮੈਂ ਉਹ ਕਰਦਾ।
ਚੱਲ ਕੋਈ ਨਹੀਂ, ਕਰਾ ਦਾਂਗੇ ਅੱਜ ਤੋਂ ਬਾਅਦ।
ਚੱਲ ਹੁਣ ਵੇਖ ਲਓ, ਇਹਨੇ ਵਾਅਦਾ ਮੇਰੇ ਨਾਲ ਕਰਤਾ ਜੇ ਵੀ ਮੈਂ ਕੰਮ ਕਰਾਇਆ ਕਰੂੰਗੀ।
ਆਹੋ, ਤੇ ਚਲੋ ਉੱਥੇ ਪੱਠੇ ਕੁਤਰੇ ਪਏ, ਖੁਰਲੀਆਂ 'ਚ ਸੁੱਟਣੇ ਆ, ਇੱਕ ਟੋਕਰੀ ਤੂੜੀ ਦੀ, ਦੋ ਟੋਕਰੇ ਹਰੇ ਦੇ।
ਅੱਛਾ।
ਤੇ ਚੱਲ ਮੇਰੇ ਭਾਈ, ਮਿੰਟ ਨਹੀਂ ਲੱਗਣਾ, ਮੈਂ ਹੁਣੇ ਪਹਿਲੋਂ ਪਾ ਆਉਣੀ ਆਖੋ ਤੇ।
ਹੁਣੇ ਪਾ ਆਉਣੀ?
ਆਹੋ, ਕਿ ਕੰਮ ਨਿਬੇੜ ਆਵਾਂ ਦੁਪਹਿਰ ਦਾ।
ਇਹ ਤੇ ਉਹਨਾਂ ਨੇ ਹੁਣੇ ਖਾ ਕੇ ਬਹਿ ਜਾਣਾ, ਰਾਤ ਨੂੰ ਮੈਨੂੰ ਫੇਰ ਲਿਆਉਣੀ ਪੈਣੀ ਐ।
ਆਹੋ, ਤੇ ਫੇਰ ਤੁਹਾਨੂੰ ਨਹੀਂ ਵਾਰਾ ਖਾਣਾ ਇਹ ਕੰਮ।
ਨਾ, ਮੈਨੂੰ ਨਹੀਂ ਵਾਰਾ ਖਾਂਦਾ ਬਈ।
ਆਹ, ਫਿਰ ਤੁਸੀਂ ਆਪੋ ਆਪਣਾ ਕੰਮ ਆਪੇ ਕਰੋ ਫਿਰ ਕੇ।
ਹੈਂ?
ਮੈਂ ਤੇ ਆਪਣਾ ਰੋਕ ਵੇਖਣਾ, ਜਦੋਂ ਮੇਰਾ ਰੋਕ ਹੋਇਆ ਮੈਂ ਉਦੋਂ ਪਾ ਆਉਣੇ ਆ। ਮੈਂ ਇਹ ਥੋੜ੍ਹਾ ਵੇਖਣਾ ਵੀ 3 ਵਜੇ ਪੱਠੇ ਪਾਉਣੇ ਆ।
ਹਾਂ।
ਨਹੀਂ, ਨਹੀਂ, ਮੈਂ ਪਾ ਆਉਣੇ ਪਹਿਲਾਂ।
ਪਰ ਇੱਕ ਗੱਲ ਹੈਗੀ ਓ।
ਹਾਂ।
ਉਹਨਾਂ ਨੂੰ ਪਾ ਕੇ ਤੇ ਮਈਆਂ ਮੱਝਾਂ ਨੂੰ ਛਾਵੇਂ ਬੰਨ੍ਹੀ ਦਾ ਹੁੰਦਾ ਵਾ, ਇਹ ਨਹੀਂ ਧੁੱਪੇ ਪਾਵੇਂ।
ਨਹੀਂ ਨਹੀਂ, ਛਾਵੇਂ ਬੰਨੂੰਗੀ, ਪੱਖਾ ਚਲਾ ਕੇ ਆਊਂਗੀ ਓਦਾਂ ਤੇ ਚੱਲ ਉਹ ਨਹੀਂ ਕੋਈ ਗੱਲ।
ਅੱਛਾ ਜੀ।
ਨਵ੍ਹਾਲ ਵੀ ਦਊਂਗੀ ਪੈਪ ਫੜ ਕੇ ਮਈਆਂ ਨੂੰ।
ਸ਼ਾਬਾ ਤੇਰੇ ਸ਼ਾਬਾ।
ਆਹੋ।
ਏਦਾਂ ਦੀਆਂ ਜੱਟੀਆਂ ਮਾਲਕ ਹਰ ਇੱਕ ਨੂੰ ਦਵੇ।
ਆਹੋ। ਫੁੱਲੀਆਂ ਪਾਉਣ ਡਏ ਕਿ ਸੱਚੀ ਮੁੱਚੀ ਕਹਿਣ ਡਏ ਆ?
ਨਹੀਂ, ਸੱਚੀ ਹੀ ਕਿ।
ਅੱਛਾ, ਫੇਰ ਠੀਕ ਆ, ਧੰਨਵਾਦ ਤੁਹਾਡਾ।
ਮੈਂ ਧੰਨਵਾਦ ਤੇਰਾ ਵੀ ਕਰਦਾ ਵੀ ਤੂੰ ਮੈਨੂੰ ਅੱਜ ਹੌਸਲਾ ਦੇ ਦਿੱਤਾ ਵੀ ਮੈਂ ਪਾ ਦੇਵਾਂਗੀ।
ਆਹੋ, ਉਹ ਤੇ ਫਿਰ ਹੈ ਹੀ।
ਹਨਾ? ਇੱਕ ਵੇਖ ਜੇ ਇਹ ਆ ਵੀ ਜਦੋਂ ਜਨਾਨੀ ਕਹਿ ਦਿੰਦੀ ਬੰਦੇ ਨੂੰ ਵੀ ਕੋਈ ਨਹੀਂ, ਮੈਂ ਤੁਹਾਡੇ ਨਾਲ ਕੰਮ ਕਰਾਂਗੀ, ਤੇ ਕਿੰਨਾ ਮਨ ਖੁਸ਼ ਹੋ ਜਾਂਦਾ ਵੀ ਚੱਲ ਮੇਰੇ ਨਾਲ ਆਪਾਂ ਦੋ ਬਲ ਮਿਲ ਗਏ ਸਾਨੂੰ। ਕੱਲਾ ਕੱਲਾ ਹੀ ਆ, ਦੋ 11 ਹੋ ਜਾਂਦੇ ਆ।
ਸਹੀ ਗੱਲ।
ਹਨਾ? ਤੇ ਏਦਾਂ ਹੀ ਆ। ਮੈਂ ਝੱਲ ਮਾਰਾਂ ਤੈਨੂੰ?
ਕੋਈ ਨਹੀਂ, ਮਾਰ ਦਿਓ, ਧੰਨਵਾਦ ਤੁਹਾਡਾ, ਇਹ ਨਹੀਂ ਕੋਈ ਗੱਲ।
ਨਹੀਂ ਨਹੀਂ, ਕੋਈ ਨਾ ਕੋਈ ਕੰਮ ਤੇ ਲਾਗੇ ਕਰਨਾ ਚਾਹੀਦਾ, ਵਿਹਲਾ ਬੰਦਾ ਤੇ
ਇਹ ਉੱਥੇ ਗੱਲ ਆ ਗਈ ਵੀ ਕੱਲਾ ਕੱਲਾ ਦੋ 11 ਵਾ। ਹਾਂ। ਹੁਣ ਮੈਂ ਤਰਪਾਈ ਕਰਨ ਡਈ ਆ।
ਹਾਂ, ਲੈ ਮੈਂ ਝੱਲ ਮਾਰਦਾ
ਤੇ ਤੁਸੀਂ ਝੱਲ ਮਾਰੋ। ਹਾਂ। ਝੱਲ ਮਾਰੋ ਕੀ, ਕਿੱਦਾਂ ਗਾਣਾ ਵੀ ਹੈਗਾ ਨਾ ਪੱਖੀ ਤੇ ਵੀ।
ਹਾਂ।
ਮੈਨੂੰ ਤੇ ਚੇਤਾ ਹੀ ਭੁੱਲ ਗਿਆ ਯਾਰ। ਪੱਖੀ ਦਾ ਗਾਣਾ ਵੀ ਹੈਗਾ ਵਾ।
ਕਿਹੜਾ?
ਹੁਣ ਮੇਰੇ ਦਿਮਾਗ 'ਚ ਨਹੀਂ ਆਉਣ ਡਿਆ ਕਿਹੜਾ ਗਾਣਾ ਤੇ।
ਜਿਹੜਾ ਆਉਂਦਾ ਉਹ ਸੁਣਾ ਦੇ।
ਚੇਤਾ ਹੀ ਨਹੀਂ ਆਉਣ ਡਿਆ, ਮੂੰਹ 'ਚ ਫਿਰਨ ਡਈ ਗੱਲ।
ਚੱਲ ਹੋਰ ਕੋਈ ਸੁਣਾ ਦੇ।
ਨਹੀਂ ਨਾ, ਪੱਖੀ ਦੀ ਝੱਲ ਮਾਰ ਵੇ ਕਿੱਦਾਂ ਕਰਕੇ ਏਦਾਂ ਗਾਣਾ ਹੈਗਾ ਵਾ। ਹੁਣ ਮੈਨੂੰ ਚੇਤਾ ਆਵੇ ਤੇ ਮੈਂ ਸੁਣਾਵਾਂ।
ਸਬਸਕ੍ਰਾਈਬਰਾਂ ਨੇ ਕੋਈ ਨਾ ਕੋਈ ਲੱਭ ਦੇਣਾ ਤੈਨੂੰ।
ਨਹੀਂ ਆਉਣ ਡਿਆ ਕਿਹੜਾ ਗਾਣਾ ਪੱਖੀ ਤੇ ਵੀ।
ਉਹ ਨਹੀਂ ਇੱਕ ਗਾਣਾ ਉਹਨਾਂ ਦਾ, ਕਿੱਦਾਂ ਵੀ ਉਹ ਕਲਕੱਤਿਓਂ ਪੱਖੀ ਲਿਆ ਦੇ, ਕਿੱਦਾਂ ਕਰਕੇ ਆ।
ਕਲਕੱਤਿਓਂ ਪੱਖੀ ਲਿਆ ਦੇ ਵੇ, ਝੱਲੂੰਗੀ ਸਾਰੀ ਰਾਤ।
ਹਾਂ।
ਆਹੋ।
ਉਹ ਕਿੱਦਾਂ?
ਮਾਹੀਆ ਢੋਲ ਸਿਪਾਹੀਆ ਵੇ, ਕੋਈ ਹੋਰ ਸੁਣਾ ਗੱਲਬਾਤ।
ਅੱਛਾ।
ਕਲਕੱਤਿਓਂ ਪੱਖੀ ਲਿਆ ਦੇ, ਝੱਲੂੰਗੀ ਸਾਰੀ ਰਾਤ ਵੇ।
ਸ਼ੁਕਰ ਆ, ਸ਼ੁਕਰ ਆ।
ਕਲਕੱਤਿਓਂ ਪੱਖੀ ਲਿਆ ਦੇ। ਤੁਸੀਂ ਤੇ ਐਂ ਡਿਆ ਵੀ ਵੀਡੀਓ ਖੋਲ ਕੇ ਤਾਂ ਸੱਚੀ ਮੁੱਚੀ ਮਾਰਨ ਲੱਗੀ ਆ।
ਨਹੀਂ, ਨਹੀਂ, ਅੱਛਾ, ਸੱਚੀ ਮੁੱਚੀ ਨਹੀਂ ਮਾਰਦੀ।
ਇੰਨਾ ਚਿਰ ਥੋੜ੍ਹੀ। ਨਹੀਂ,
ਇਹ ਫਿਰ ਝੂਠ ਹੋ ਗਿਆ।
ਚਲੋ ਮੇਰੀ ਬਾਂਹ ਥੱਕ ਗਈ ਆ, ਲਓ ਤੁਸੀਂ ਹੁਣ ਝੱਲ ਮਾਰੋ।
ਅੱਛਾ, ਮੈਂ ਮਾਰਾਂ ਹੁਣ?
ਆਹੋ, ਹੁਣ ਮੈਂ ਆਹ ਕੰਮ ਕਰ ਲਾਂ।
ਇਹ ਤੇ ਫਿਰ ਤੇਰੇ ਤੇ ਬਣ ਗਿਆ ਤੇ ਮੇਰੇ ਤੇ ਫਿਰ ਕੀ ਗਾਣਾ ਬਣਿਆ?
ਤੁਹਾਡੇ ਤੇ?
ਜਿਹੜਾ ਮੈਂ ਇੰਨੀ ਸੇਵਾ ਕਰਨ ਡਿਆ ਤੇਰੀ।
ਉਹ ਤੇ ਮੈਂ ਹੀ ਆਖਣ ਡਈ, ਝੱਲੂੰਗੀ ਸਾਰੀ ਰਾਤ, ਕਲਕੱਤਿਓਂ ਪੱਖੀ ਲਿਆ ਦੇ।
ਅੱਛਾ।
ਆਹੋ।
ਠੀਕ।
ਤੇ ਕੋਈ ਨਹੀਂ, ਹੁਣ ਤੁਸੀਂ ਆਪਣੇ ਤੇ ਕੋਈ ਬਣਾ ਲਿਓ ਹੋਰ ਹੀ।
ਉਹ ਤਰ੍ਹਾਂ ਇੱਕ ਗੱਲ ਹੈਗੀ ਆ, ਵੀਡੀਓ ਦੇ ਵਿੱਚ ਵੇਖ ਲਓ, ਇਹ ਮੇਰੇ ਨਾਲ ਕਿੱਦਾਂ ਲੜਦੀ ਆ। ਮੈਨੂੰ ਕਹਿੰਦੀ, "ਇਹ ਬੰਦੇ ਦੇ ਲਾਗੇ ਕੀ ਆ ਜਾਂਦੀ ਆ, ਇਹ ਬਸ ਜਿੱਦੀ ਮੇਰੇ ਨਾਲ ਜਾਂਦਾ, ਲੜੀ ਜਾਂਦਾ, ਜਦੋਂ ਮੈਂ ਆ ਜਾਂ ਇਹਦੇ ਲਾਗੇ, ਇਹਨੇ ਗੱਲ ਨਹੀਂ ਕੋਈ ਚੰਗੀ ਕਰਨੀ।"
ਆਪ ਹੀ ਜਦੋਂ ਆਓ
ਏਦਾਂ।
ਤੇ ਹੁਣ ਅਸੀਂ ਵੇਖ ਲਓ ਕਿਤੇ ਐਂ ਪਿਆਰ ਨਾਲ ਬੈਠੇ ਆ।
ਬਾਕੀ ਇਹ ਆ ਵੀ ਸਾਡਾ ਵੀਡੀਓ 'ਚ ਹੀ ਕੰਮ ਏਦਾਂ ਦਾ, ਰੋਲ ਹੀ ਸਾਨੂੰ ਏਦਾਂ ਦੇ ਮਿਲੇ ਹੁੰਦੇ ਆ।
ਰੋਲ ਹੀ, ਸੀਨ ਹੀ ਏਦਾਂ ਦੇ ਮਿਲਦੇ, ਹੁਣ ਕਰੀਏ ਕੀ,
ਰੋਲ ਹੀ ਸਾਨੂੰ ਏਦਾਂ ਦਾ ਮਿਲਿਆ, ਸਾਨੂੰ ਕਰਨਾ ਪੈਂਦਾ।
ਆਹੋ।
ਤੇ ਬਾਕੀ ਇਹ ਆ ਵੀ
ਕੋਈ ਭੈਣ ਭਰਾਵਾਂ ਨੂੰ ਕਹਿੰਦੀ ਵੀ ਗਾਲਾਂ ਨਾ ਕੱਢਿਆ ਕਰੋ, ਇਹ ਤਾਂ ਚਲੋ ਸੀਨ ਹੀ ਆ।
ਬਾਕੀ ਇੱਕ ਮਿੰਟ ਹੋਰ ਜੇ, ਮੈਂ ਤੁਹਾਨੂੰ ਅੱਗੇ ਵੀ ਸ਼ਾਇਦ ਮੇਰਾ ਖਿਆਲ ਪਤਾ ਨਹੀਂ ਦੱਸਿਆ ਕਿ ਨਹੀਂ ਦੱਸਿਆ, ਜਦੋਂ ਆਪਾਂ ਵੀਡੀਓ ਬਣਾ ਕੇ ਆਉਂਦੇ ਆ ਨਾ, ਜਦੋਂ ਇਹ ਮੈਨੂੰ ਉੱਥੇ ਵੀਡੀਓ 'ਚ ਪੈਂਦੀ ਆ ਨਾ, ਗੱਲਾਂ ਕਰਦੀ ਆ, ਤੇ ਕਿਸੇ ਵੇਲੇ ਘਰ ਆਣ ਕੇ ਵੀ ਮੇਰੇ ਨਾਲ ਏਦਾਂ ਡਹਿ ਪਊਗੀ ਕਰਨ।
ਖਿੱਝਦੀ ਮੇਰੇ ਨਾਲ। ਉਹ ਮੈਂ ਕਿਹਾ, ਆਵੇ ਤੇਰੇ ਗਾੜੀ ਜੋੜੇ ਹੱਥ ਬਾਬਾ, ਵੀਡੀਓ ਨਹੀਂ ਬਣ ਡਈ, ਅਸੀਂ ਆਪਣੇ ਘਰ ਵਾਂ।
ਅਸੀਂ ਆਪਣੇ ਘਰ ਗੱਲਾਂ ਕਰਨ ਡਏ।
ਫੇਰ ਇਹਨੂੰ ਚੇਤਾ ਆਉਂਦਾ, ਹਾਂ ਸੱਚ, ਅਸੀਂ ਤੇ ਆਪਣੇ ਘਰ ਵਾਂ। ਮੈਂ ਆਂਹਦੀ ਮੈਂ ਵੀਡੀਓ ਦਾ ਮੈਨੂੰ ਭੁਲੇਖਾ ਪੈ ਜਾਂਦਾ।
ਨਹੀਂ ਨਹੀਂ, ਏਦਾਂ ਥੋੜੀ ਹੋ ਸਕਦਾ।
ਚਲੋ ਕੋਈ ਗੱਲ ਨਹੀਂ, ਹੱਸ ਖੇਡ ਕੇ ਟਾਈਮ
ਆਹ, ਏਦਾਂ ਹੀ ਟਾਈਮ ਨਿਕਲ ਜਾਂਦਾ। ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਤੁਹਾਡਾ
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਹਾਂ, ਇਹਦੇ ਵਾਸਤੇ ਸੋਹਣੇ ਲਿਖ ਦਿਆ ਕਰੋ, ਮੇਰਾ ਕੋਈ ਨਹੀਂ।
ਤੁਹਾਨੂੰ ਤਾਂ ਸਾਰੇ ਸੋਹਣੇ ਲਿਖਦੇ ਆ, ਮੈਨੂੰ ਹੀ ਮਾੜਾ ਬੋਲਦੇ ਸਾਰੇ, ਐਕਟ ਦੇ ਜਿੱਦਾਂ ਮੈਂ ਐਕਟ ਕਰਦੀ ਉਹਦੇ ਹਿਸਾਬ ਨਾਲ।
ਉਹ ਬਾਕੀ ਐਕਟਰ ਦੇ ਹਿਸਾਬ ਨਾਲ ਚਲੋ ਹੁੰਦਾ ਹੀ ਆ, ਮਨ ਤੇ ਗੁੱਸਾ ਚੜ੍ਹਦਾ ਹੀ ਆ ਵੀ ਆਹ ਬੁੱਢੜੀ ਕੀ ਕਰਦੀ ਆ।
ਆਹੋ, ਬੁੱਢੜੀ ਅੱਤ ਕਰਾਉਂਦੀ ਏਦਾਂ ਓਦਾਂ ਨਾ।
ਇਹ ਬੁੱਢੜੀ ਅੱਤ ਕਰਾਉਂਦੀ ਆ।
ਹੋਰ ਏਦਾਂ ਦੀ ਕੋਈ ਗੱਲ ਨਹੀਂ ਆ। ਹਾਂ। ਸਾਰਿਆਂ ਦੇ ਬੱਚੇ ਬੜੇ ਪਿਆਰੇ ਹੁੰਦੇ ਆ।
ਹਰ ਇੱਕ ਨੂੰ ਚੰਗੇ ਲੱਗਦੇ, ਵਧੀਆ ਲੱਗਦਾ।
ਇਹ ਤੇ ਚਲੋ ਘਰ ਘਰ ਦੀ ਕਹਾਣੀ ਆ।
ਉਹ ਤੇ ਚਲੋ ਜੋ ਐਕਟ ਵਾ ਉਹ ਤੇ ਕਰਨਾ ਪੈਣਾ।
ਕਰਨਾ ਪੈਂਦਾ ਵਾ।
ਤੇ ਅਸੀਂ ਬੜੇ ਖੁਸ਼ ਵਾਂ ਤੁਹਾਡੇ ਤੇ, ਕਿਉਂਕਿ ਤੁਸੀਂ ਢੇਰ ਸਾਰਾ ਪਿਆਰ ਸਾਨੂੰ ਦੇ ਰਹੇ ਆ। ਬਹੁਤ ਵਧੀਆ ਲੱਗਦਾ, ਚੰਗਾ ਲੱਗਦਾ। ਤੇ ਮਾਲਕ ਜਿੱਥੇ ਕਿਤੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਵੀਰ, ਭੈਣਾਂ, ਬੱਚੇ ਵਸ ਰਹੇ ਆ, ਤੇ ਮਾਲਕਾ ਉਹਨਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੀਂ। ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬੱਚੇ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ
ਚਲੋ ਸਾਰਿਆਂ ਨੂੰ। ਠੀਕ ਆ ਜੀ, ਮਿਲਦੇ ਆ ਅਗਲੇ ਵਲੌਗ 'ਚ। ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ।